ਹੋਸਟਲ 'ਚ ਇਹ ਕਿੱਸਾ ਕਿਉਂ ਹੋਇਆ ਸੀ, ਮੇਰੇ ਅੰਦਰ ਇਹ ਫੋਬੀਆ ਕਿਉਂ ਬੈਠਾ? ਕਿਉਂਕਿ ਸਾਡੇ ਨਾਲ ਵਾਲੇ ਰੂਮ ਵਿੱਚ ਕੁੜੀ ਨਾ ਕੁਛ ਕਰਦੀ ਹੁੰਦੀ ਸੀਗੀ, ਕਾਈਂਡ ਆਫ ਜਾਦੂ ਟੋਣਾ ਨਹੀਂ ਹੁੰਦਾ। ਤਾਂ ਇੱਕ ਵਾਰੀ ਕੀ ਹੋਇਆ ਕਿ ਰਾਤ ਨੂੰ ਮੈਂ ਇੱਦਾਂ ਹੀ ਹੋਸਟਲ ਦੀ ਬੈਲਕਨੀ ਵਿੱਚੋਂ ਤੇ ਨਾਲ ਵਾਲਾ ਜਿਹੜਾ ਸਾਹਮਣੇ ਵਾਲਾ ਰੂਮ ਸੀਗਾ, ਉੱਥੇ ਮੈਂ ਉਹਨੂੰ ਵੇਖਿਆ ਤਾਂ ਉਹ ਐਂ ਸਿਰ ਘੁਮਾ ਰਹੀ ਸੀ।
ਤੁਹਾਡਾ ਭਲਾ ਹੋ ਜੇ।
ਤੁਸੀਂ ਕਹੋਗੇ ਕਿ ਜੇ ਗੱਲਾਂ ਕੱਢੀ ਜਾਂਦੀਆਂ।
ਤੁਹਾਡਾ ਭਲਾ ਹੋ ਜੇ।
ਮੈਨੂੰ ਫੋਬੀਆ ਇੱਦਾਂ ਹੁੰਦਾ ਸੀਗਾ ਕਿ ਮੈਂ ਇਕੱਲੀ ਨਹੀਂ ਰਹਿ ਸਕਦੀ ਸੀਗੀ।
ਹੂੰ।
ਲਾਈਕ ਮੈਂ ਕਮਰੇ 'ਚ ਨਹੀਂ ਇਕੱਲੀ ਬੈਠਣਾ, ਸੌਣਾ ਨਹੀਂ ਹੈਗਾ ਇਕੱਲੀ ਨੇ।
ਹੂੰ।
ਅਗਰ ਮੈਂ ਘਰੇ ਵੀ ਜਾਣਾ ਤਾਂ ਮੰਮੀ ਪਾਪਾ ਹੋਰਾਂ ਨਾਲ ਜਾ ਕੇ ਸੌਣਾ, ਔਰ ਅਗਰ ਕਿਤੇ ਟਰੈਵਲ ਵੀ ਕਰਨਾ ਤਾਂ ਮੇਰੀ ਇਹ ਰਿਕੁਆਇਰਮੈਂਟ ਹੁੰਦੀ ਸੀ ਕਿ ਮੇਰੇ ਨਾਲ ਕੋਈ ਕੁੜੀ ਇੱਦਾਂ ਦੀ ਹੋਵੇ ਜਿਹੜੀ ਮੇਰੇ ਰੂਮ 'ਚ ਸੌਂ ਸਕੇ, ਮੈਂ ਇਕੱਲੀ ਨਹੀਂ ਸੌਂਗੀ।
ਹੂੰ। ਹੂੰ। ਹੂੰ।
ਸੋ ਸੇਮ ਹੀ ਉੱਥੇ ਹੋਇਆ ਸੀ ਹੋਸਟਲ 'ਚ। ਹੋਸਟਲ 'ਚ ਇਹ ਕਿੱਸਾ ਕਿਉਂ ਹੋਇਆ ਸੀ, ਮੇਰੇ ਅੰਦਰ ਇਹ ਫੋਬੀਆ ਕਿਉਂ ਬੈਠਾ? ਕਿਉਂਕਿ ਸਾਡੇ ਨਾਲ ਵਾਲੇ ਰੂਮ ਵਿੱਚ ਕੁੜੀ ਨਾ ਕੁਛ ਕਰਦੀ ਹੁੰਦੀ ਸੀਗੀ, ਕਾਈਂਡ ਆਫ ਕਹਿ ਲਓ ਜਾਦੂ ਟੋਣਾ ਨਹੀਂ ਹੁੰਦਾ। ਤਾਂ ਇੱਕ ਵਾਰੀ ਕੀ ਹੋਇਆ ਕਿ ਰਾਤ ਨੂੰ ਮੈਂ ਇੱਦਾਂ ਹੀ ਹੋਸਟਲ ਦੀ ਬੈਲਕਨੀ ਵਿੱਚੋਂ ਤੇ ਨਾਲ ਵਾਲਾ ਜਿਹੜਾ ਸਾਹਮਣੇ ਵਾਲਾ ਰੂਮ ਸੀਗਾ, ਉੱਥੇ ਮੈਂ ਉਹਨੂੰ ਵੇਖਿਆ ਤਾਂ ਉਹ ਐਂ ਸਿਰ ਘੁਮਾ ਰਹੀ ਸੀ।
ਉਹ ਤੁਹਾਡਾ ਭਲਾ ਹੋ ਜੇ। ਹਾਂ।
ਤੁਸੀਂ ਕਹੋਗੇ ਕਿ ਜੇ ਗੱਲਾਂ ਕੱਢੀ ਜਾਂਦੀਆਂ।
ਤੁਹਾਡਾ ਭਲਾ ਹੋ ਜੇ। ਇਹ ਕਿੰਨੇ ਵਜੇ ਦਾ ਕਿੰਨੇ ਵਜੇ ਦੀ ਗੱਲ ਸੀ ਇਹ?
ਇਹ ਰਾਤ ਦੀ ਗੱਲ ਹੈ।
ਤੁਹਾਡਾ ਭਲਾ ਹੋ ਜੇ, ਤੁਹਾਡੀ ਪੈਰਾਂ ਥੱਲੋਂ ਧਰਤੀ ਨਹੀਂ ਨਿਕਲ ਗਈ?
ਮੈਂ ਸੱਚੀ ਮੈਂ ਸੌਂਹ ਲੱਗੇ ਮੈਂ ਉਦੋਂ ਡਰ ਗਈ। ਔਰ ਕੀ ਹੋਇਆ ਕਿ ਜਦੋਂ ਮੈਂ ਉਹ ਚੀਜ਼ ਵੇਖੀ ਤੇ ਮੈਂ ਇੱਕਦਮ ਡਰ ਗਈ ਤੇ ਮੈਂ ਸਾਰੀ ਰਾਤ ਸੁੱਤੀ ਵੀ ਨਹੀਂ ਗੀ, ਹੈ ਨਾ।
ਸਾਰੇ ਕੋਈ ਵੀ ਡਰ ਸਕਦਾ ਜਿਹੜਾ ਦੇਖੂਗਾ।
ਔਰ ਫਿਰ ਉਹ ਸਿਰਫ ਮੇਰੇ ਨਾਲ ਨਹੀਂ ਹੋਇਆ ਸੀ, ਹੋਰ ਵੀ ਇੱਕ ਇੱਕ ਦੋ ਕੁੜੀਆਂ ਨੇ ਵੇਖਿਆ ਤਾਂ ਉਹਦੀ ਕੰਪਲੇਂਟ ਕੀਤੀ ਆਪਾਂ ਨੇ ਹੋਸਟਲ 'ਚ ਜਿਹੜੇ ਸਾਡੇ ਸੀਗੇ, ਤੇ ਉਹ ਫਿਰ ਉਸ ਕੁੜੀ ਨੂੰ ਉੱਥੋਂ ਹੋਸਟਲ 'ਚੋਂ ਉਹਨਾਂ ਨੂੰ ਹਾਂਜੀ ਕੱਢ ਦਿੱਤਾ ਸੀਗਾ।
ਹੂੰ। ਕੱਢਿਆ।
ਤੇ ਉਦੋਂ ਤਾਂ ਮੇਰੇ ਅੰਦਰ ਉਹ ਖੌਫ ਜਿਹਾ ਨਹੀਂ ਹੁੰਦਾ, ਬੈਠ ਬੈਠ ਗਿਆ।
ਵੀ ਮੈਂ ਇਕੱਲੇ ਨਹੀਂ ਰਹਿਣਾ।
ਹਾਂ, ਮੈਂ ਬੈ- ਇਕੱਲੀ ਰਹਿ ਹੀ ਨਹੀਂ ਪਾਉਂਦੀ ਸੀਗੀ। ਔਰ ਇੱਦਾਂ ਸੁੱਤੇ ਸੁੱਤੇ ਇੱਕ ਦਿਨ ਕੀ ਹੋ ਗਿਆ, ਮੇਰੇ ਉੱਪਰ ਛਿਪਕਲੀ ਡਿੱਗ ਗਈ ਤੇ ਛਿਪਕਲੀ ਜਦੋਂ ਡਿੱਗੀ ਤੇ ਮੈਂ ਹੋਰ ਜ਼ਿਆਦਾ ਡਰ ਗਈ ਤੇ ਮੈਂ ਭੱਜੀ ਭੱਜੀ ਮੇਰੇ ਨਾਲ ਵਾਲੇ ਰੂਮ, ਜਿਹੜਾ ਮੈਂ ਤੁਹਾਨੂੰ ਦੱਸਿਆ ਜਿਹਦੇ ਰੂਮ 'ਚ ਮੈਂ ਸ਼ਿਫਟ ਹੋ ਗਈ, ਮੈਂ ਉਹਨਾਂ ਦੇ ਰੂਮ 'ਚ ਚੱਲ ਗਈ।
ਜੀ। ਹਾਂ।
ਔਰ ਉਹਨਾਂ ਨੂੰ ਮੈਂ ਲਾਲਚ ਦਿੱਤਾ, ਗਰਮੀ ਬਹੁਤ ਜ਼ਿਆਦਾ ਸੀ ਤੇ ਤੁਹਾਨੂੰ ਪਤਾ ਹੋਸਟਲਾਂ 'ਚ ਕੋਈ, ਮੈਂ ਪੀ ਯੂ 'ਚ ਪੜ੍ਹੀ ਹੋਈ ਹਾਂ, ਪੰਜਾਬ ਯੂਨੀਵਰਸਿਟੀ, ਔਰ ਉੱਥੇ ਕੋਈ ਏ ਸੀ ਨਹੀਂ ਹੁੰਦਾ, ਕੋਈ ਕੂਲਰ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ।
ਓਕੇ। ਹੂੰ।
ਤੇ ਮੈਂ ਉਹਨਾਂ ਨੂੰ ਆਫਰ ਕੀਤਾ ਕਿ ਮੈਂ ਤੁਹਾਨੂੰ ਆਪਣਾ ਕੂਲਰ ਦਿੰਦੀ ਹਾਂ, ਤੁਸੀਂ ਮੈਨੂੰ ਆਪਣੇ ਰੂਮ 'ਚ ਰਹਿਣ ਦਿਓ।
ਹਾਂ, ਸੈਟਿੰਗ ਕਰ ਲੈਂਦੇ ਅਸੀਂ।
ਐਗਜ਼ੈਕਟਲੀ। ਸੋ ਮੈਂ ਉਹਨਾਂ ਦੇ ਰੂਮ 'ਚ ਰਹਿਣ ਲੱਗ ਗਈ ਸੀ। ਅਸੀਂ ਤਿੰਨ ਜਣੇ ਹੁੰਦੇ ਸੀਗੇ ਤੇ ਫਿਰ ਮੈਂ ਉਹਨਾਂ ਦੇ ਰੂਮ 'ਚ ਰਹਿਣ ਰਹਿਣ ਲੱਗ ਗਈ ਸੀ ਔਰ ਮੇਰੇ ਰੂਮ 'ਚ ਕੋਈ ਹੋਰ ਰਹਿਣ ਲੱਗ ਗਿਆ ਸੀ।
ਹੂੰ। ਹਾਂ।
ਔਰ ਜਿਹੜੀਆਂ ਮੇਰੇ ਨਾਲ ਰਹਿੰਦੀਆਂ ਸੀ ਉਹ ਵੀ ਉਹਨਾਂ ਦਾ ਰੂਮ ਨਹੀਂ ਸੀਗਾ, ਉਹ ਵੀ ਕਿਸੇ ਹੋਰ ਦੇ ਰੂਮ 'ਚ ਰਹਿ ਰਹੀਆਂ ਸੀਗੀਆਂ।
ਇਹ ਬਹੁਤ ਲੋਕ ਜਿਹੜੇ ਹੋਸਟਲ ਲਾਈਫ ਜਿਨ੍ਹਾਂ ਨੇ ਇੰਜੋਏ ਕੀਤੀ ਆ ਨਾ, ਉਹ ਇਸ ਚੀਜ਼ ਨੂੰ ਰਿਲੇਟ ਕਰਨਗੇ ਕਿ ਅਸਲ ਦੇ ਵਿੱਚ ਇੱਦਾਂ ਹੁੰਦਾ ਸੀ, ਸਾਨੂੰ ਜਿਹੜਾ ਕਮਰਾ ਸਾਨੂੰ ਅਲੋਟ ਕੀਤਾ ਜਾਂਦਾ ਸੀ, ਅਸੀਂ ਤਾਂ ਉੱਥੇ ਰਹਿੰਦੇ ਨਹੀਂ ਸੀ ਹੁੰਦੇ। ਅਸੀਂ ਆਪ ਬਸ ਉੱਥੇ ਰਹਿਣਾ ਹੁੰਦਾ ਸੀ ਜਿੱਥੇ ਸਾਡਾ ਦਿਲ ਕਰਦਾ ਸੀਗਾ।
ਨਹੀਂ ਰਹਿੰਦੇ ਸੀ,
ਉਹ ਕਮਰੇ 'ਚ ਕੋਈ ਕੋਈ ਰਹੀ ਜਾਵੇ, ਸਾਨੂੰ ਕੋਈ ਫਰਕ ਨਹੀਂ, ਕੋਈ ਪਤਾ ਨਹੀਂ ਸੀ ਹੁੰਦਾ।
ਬਿਲਕੁਲ। ਔਰ ਮੈਂ ਇੱਕ ਚੀਜ਼ ਹੋਰ ਦੱਸਦੀ ਕਿ ਜਦੋਂ ਮੈਂ ਮਾਸਟਰਸ ਕਰ ਰਹੀ ਸੀ ਤੇ ਮੈਂ ਸਟਾਰਟਿੰਗ ਸਟਾਰਟਿੰਗ 'ਚ ਗਈ, ਤਾਂ ਮੈਂ ਫਸਟ ਸਮੈਸਟਰ 'ਚ ਕੀ ਹੋਇਆ ਕਿ ਆਪਾਂ ਨੂੰ ਬਹੁਤ ਹੁੰਦਾ ਨਾ ਕਰੇਜ਼ ਕਿ ਨਹੀਂ ਨਹੀਂ ਮਤਲਬ ਸਟੱਡੀ ਕਰਨੀ ਆ, ਪੂਰੇ ਆਪਾਂ ਜੋਸ਼ 'ਚ ਜਾਂਦੇ ਹਾਂ ਨਾ।
ਹੂੰ। ਹਾਂ।
ਤੇ ਮੈਂ ਫਸਟ ਬੈਂਚ 'ਤੇ ਜਾ ਕੇ ਬੈਠ ਗਈ। ਪਹਿਲੇ ਸਮੈਸਟਰ ਮੈਂ ਆਲਮੋਸਟ ਫਸਟ ਬੈਂਚ 'ਤੇ ਹੀ ਕੱਟਿਆ ਮੈਂ।
ਅੱਛਾ।
ਸੈਕਿੰਡ ਸਮੈਸਟਰ 'ਤੇ ਮੈਂ ਥੋੜ੍ਹਾ ਸੈਂਟਰ 'ਚ ਆ ਗਈ, ਥਰਡ ਸਮੈਸਟਰ ਮੈਂ ਬਿਲਕੁਲ ਐਂਡ 'ਤੇ ਚੱਲ ਗਈ, ਰਹਿ ਗਿਆ ਫੋਰਥ ਸਮੈਸਟਰ।
ਪਿੱਛੇ। ਹਾਂ।
ਔਰ ਤੁਸੀਂ ਮੈਨੂੰ, ਮੈਂ ਪੂਰੇ ਫੋਰਥ ਸਮੈਸਟਰ ਮੈਂ ਡਿਪਾਰਟਮੈਂਟ ਹੀ ਨਹੀਂ ਗਈ।
ਆਹ।
ਕਿਉਂਕਿ ਐਗਜ਼ੈਕਟਲੀ ਮੈਂ ਪੂਰੇ ਫਰਸਟ ਸਮੈਸਟਰ ਮੈਂ ਗਈ ਨਹੀਂ।
ਹਾਂ ਵੀ ਆਏ ਜਰਨੀ ਚੱਲੀ ਮੇਰੀ ਤਾਂ।
ਔਰ ਸਾਡੇ ਇਲੈਕਟ੍ਰੋਨਿਕਸ ਦੇ ਪ੍ਰੋਫੈਸਰ ਹੁੰਦੇ ਸੀਗੇ, ਰੰਜਨ ਸਰ ਹੁੰਦੇ ਸੀ, ਤੇ ਮੈਂ ਜਦੋਂ ਲਾਸਟ ਸਮੈਸਟਰ ਚੱਲ ਰਿਹਾ ਤੇ ਸਾਡਾ ਲਾ ਮੈਨੂੰ ਪਤਾ ਨਹੀਂ ਸੀ ਉਹ ਲਾਸਟ ਲੈਕਚਰ ਹੈਗਾ ਸਾਡੇ ਇਲੈਕਟ੍ਰੋਨਿਕਸ ਦਾ, ਤੇ ਮੈਂ ਸੋਚਿਆ, ਮੈਂ ਕਿਹਾ ਯਾਰ ਕਾਫੀ ਟਾਈਮ ਹੋ ਗਿਆ ਮੈਂ ਗਈ ਨਹੀਂ ਕਿ, ਤੇ ਮੈਂ ਕਿਹਾ ਚੱਲ ਥੋੜ੍ਹਾ ਗੇੜਾ ਮਾਰ ਆਉਂਦੇ ਹਾਂ।
ਹੂੰ ਹੂੰ
ਔਰ ਮੈਂ ਉਹ ਲੈਕਚਰ 'ਚ ਮੈਂ ਗਈ ਤੇ ਜਦੋਂ ਮੈਂ ਐਂਟਰ ਕੀਤਾ ਤੇ ਸਰ ਕਹਿੰਦੇ ਵੀ ਅੱਜ ਤਾਂ ਰਮਨ ਆਈ ਹੈ, ਤੇ ਸਾਰੇ ਜਣੇ ਨਾ ਖੜੇ ਹੋ ਕੇ ਨਾ ਤਾੜੀਆਂ ਮਾਰੋ, ਔਰ ਸਾਰੀ ਕਲਾਸ ਨੇ ਤਾੜੀਆਂ ਮਾਰੀਆਂ।
ਹੂੰ
ਉਹ ਵੇਲੇ ਮੇਰੇ ਲਈ ਐਕਚੁਅਲੀ ਇੱਦਾਂ ਸੀਗਾ ਕਿ ਬੜੀ ਐਮਬੈਰਸਿੰਗ ਮੂਮੈਂਟ ਹੋ ਗਈ ਇਹ ਤਾਂ।
ਵੀ ਉਹ ਵੱਜਦੀਆਂ ਤਾੜੀਆਂ ਸੀ ਪਰ ਮੇਰੇ ਲਫੇੜਾਂ ਵਾਂਗ ਵੱਜ ਰਹੀ ਸੀ ਉਹ।
ਹਾਂ, ਬਟ ਉਹ ਸਰਕੈਜ਼ਮ ਸੀਗਾ, ਬੜਾ ਸਰਕੈਸਟਿਕ ਵੇ ਦੇ ਨਾਲ ਉਹ ਤਾੜੀਆਂ ਮਰਵਾਈਆਂ ਗਈਆਂ ਸੀਗੀਆਂ।
ਹੂੰ। ਅੱਛਾ, ਅੱਜ ਜਿਵੇਂ ਅ, ਹੁਣ ਲਾਈਫ ਦੇ ਵਿੱਚ ਬਹੁਤ ਚੀਜ਼ਾਂ ਚੇਂਜ ਹੋ ਗਈਆਂ। ਜਦੋਂ ਬੰਦਾ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਹੁੰਦਾ ਨਾ, ਉਦੋਂ ਬਹੁਤ ਚੀਜ਼ਾਂ ਦੀ ਕਮੀ ਹੁੰਦੀ ਆ।
ਹਾਂਜੀ, ਬਿਲਕੁਲ।
ਜਿਵੇਂ ਤੁਹਾਡੇ ਕੋਲ ਪੈਸਾ ਨਹੀਂ ਹੁੰਦਾ, ਤੁਹਾਡੇ ਕੋਲੇ ਅ, ਉਸ ਤਰੀਕੇ ਦੇ ਫੈਸ਼ਨੇਬਲ ਕੱਪੜੇ ਨਹੀਂ ਹੁੰਦੇ, ਤੁਹਾਡੇ ਕੋਲੇ ਉਹ ਫੈਸਿਲਿਟੀਜ਼ ਨਹੀਂ ਹੁੰਦੀਆਂ ਜੋ ਅੱਜ ਨੇ।
ਹਾਂਜੀ, ਬਿਲਕੁਲ
ਪਰ ਮੈਨੂੰ ਲੱਗਦਾ ਜੋ ਸਕੂਨ, ਜੋ ਜੋ ਮੈਂ ਕਹਿੰਦਾ ਇੱਕ ਬਚਪਨਾ ਜਾਂ ਉਸ ਸਮੇਂ 'ਤੇ ਹੁੰਦਾ ਨਾ, ਜਦ ਬੱਚਾ ਅ, ਇੱਕ ਕਾਲਜ ਦੇ ਵਿੱਚ ਹੁੰਦਾ, ਉਹ ਅੱਡ ਲੈਵਲ ਦਾ ਹੈ। ਹੁਣ ਆਪਾਂ ਗੱਲ ਕਰਦੇ ਕਰਦੇ ਵੀ ਮੁਸਕਰਾ ਰਹੇ ਹਾਂ ਵੀ ਉਹ ਉਹ ਚੀਜ਼ ਨੂੰ ਫੀਲ ਕਰਕੇ ਮੈਨੂੰ ਲੱਗਦਾ ਜਿਹੜੇ ਬੰਦੇ ਸੁਣ ਰਹੇ ਹੋਣਗੇ, ਉਹ ਕਾਲਜ ਲਾਈਫ 'ਚ ਜਾ ਕੇ ਦੇਖੋ ਉਹ ਚੀਜ਼ਾਂ ਵੀ ਯਾਰ ਕਦੇ ਸੋਚਿਆ ਹੀ ਨਹੀਂ ਸੀ ਵੀ ਅੱਜ ਜਿਵੇਂ ਟੈਨਸ਼ਨ ਹੁੰਦੀ ਆ, ਜਿਵੇਂ ਹੁਣ ਮੈਂ podcast ਕਰਨਾ ਜਾਂ ਕੁਛ ਵੀ ਕਰਨਾ, ਯਾਰ ਆਹ ਕੱਪੜੇ ਪਾਉਣੇ ਨੇ, ਆਹ ਫਲਾਣਾ ਕਰਨਾ, ਪਿੱਛੇ ਸੈਟਅਪ ਰੈਡੀ ਹੋਣਾ ਚਾਹੀਦਾ, ਯੇ ਫਲਾਣਾ ਢਿੰਗ ਯੇ ਵੋ।
ਸਹੀ ਗੱਲ ਹੈ। ਹੂੰ।
ਉਦੋਂ ਚੱਕਰ ਹੀ ਕੋਈ ਨਹੀਂ ਸੀ। ਕਾਪੀ ਹੈ ਨਹੀਂ ਹੈ ਮੈਟਰ ਨਹੀਂ ਕਰਦਾ, ਕਲਾਸ ਜਾਣਾ ਨਹੀਂ ਕਰਨਾ, ਬਸ ਕਾਲਜ ਜਾਣਾ, ਗਰਾਊਂਡ 'ਚ ਬਹਿ ਜਾਣਾ, ਕੰਟੀਨ 'ਚ ਬਹਿ ਜਾਣਾ, ਆਹ ਕੰਮ ਹੁੰਦਾ ਸੀ।
ਮੇਰਾ ਤਾਂ ਬਹੁਤ ਹੀ, ਤੁਸੀਂ ਕਿਹਾ ਨਾ ਵੀ ਰੈਡੀ ਰੂਡੀ, ਇਸ ਗੱਲੋਂ ਤਾਂ ਮੇਰਾ ਹੁਣ ਤੁਸੀਂ ਕਹੋਗੇ ਮੈਂ ਪੂਰੀ ਰੈਡੀ ਹੋ ਕੇ ਆਈ ਪਈ ਹਾਂ, ਬਟ ਉਸ ਟਾਈਮ ਮੇਰਾ ਬਹੁਤ ਮਾੜਾ ਹਾਲ ਹੁੰਦਾ ਸੀ ਰੈਡੀ ਹੋਣ 'ਚ।
ਹੂੰ <laughs>
ਜਿੱਦਾਂ ਮੰਨ ਲਓ ਆਪਾਂ ਸੁੱਤੇ ਪਏ ਆ, ਇੱਦਾਂ ਹੀ ਉੱਠ ਕੇ ਡਿਪਾਰਟਮੈਂਟ ਚੱਲ ਜਾਣਾ, ਸੱਚੀ 'ਚ ਸੱਚ।
ਹੂੰ
ਔਰ ਮੇਰੀ ਫਰੈਂਡ ਤਾਂ ਇੱਕ ਤਾਂ ਇੱਦਾਂ ਦੀ ਹੁੰਦੀ ਸੀਗੀ ਕਿ ਉਹਨੇ ਨਹੀਂ ਵੇਖਣਾ ਹੁੰਦਾ ਸੀਗਾ ਵੀ ਉਹਨੂੰ ਕੋਈ ਵੀ ਉਹਨੂੰ ਸ਼ਰਟ ਮਿਲੀ ਉਹਨੇ ਕਮੀਜ਼ ਪਾ ਲੈਣਾ, ਕੋਈ ਵੀ ਸਲਵਾਰ ਮਿਲੀ ਉਹਨੇ ਉਹ ਪਾ ਲੈਣੀ, ਕੋਈ ਵੀ ਦੁਪੱਟਾ ਮਿਲੇ ਉਹਨੇ ਚੱਕ ਕੇ ਆਈਂ ਤੁਰ ਜਾਣਾ ਹੁੰਦਾ ਸੀਗਾ।
ਹੂੰ
ਇੰਨਾ ਮਾੜਾ ਹਾਲ ਹੁੰਦਾ ਸੀ ਸੱਚੀ 'ਚ।
<laughs>
ਔਰ ਉਦੋਂ ਪੈਸਿਆਂ ਦਾ ਨਾ ਇੰਨਾ ਨਹੀਂ ਹੁੰਦਾ ਸੀਗਾ ਉਦੋਂ, ਬਸ ਇਹ ਕਹਿ ਲਓ ਕਿ ਵੱਧ ਤੋਂ ਵੱਧ ਤੁਸੀਂ ਮੰਥ ਦੇ ਲਿਟਰਲੀ ਸਾਨੂੰ ਜਦੋਂ ਮੈਸ ਦਾ ਸਾਡਾ ਬਿੱਲ ਆਉਂਦਾ ਨਾ, ਸਾਡਾ ਵੱਧ ਤੋਂ ਵੱਧ ਚਾਰ ਪੰਜ ਸੌ ਬਿੱਲ ਆਉਂਦਾ ਸੀਗਾ ਮਹੀਨੇ ਦਾ।
ਹੂੰ। ਅੱਛਾ।
ਹਾਂਜੀ, ਤੇ ਕਿਉਂਕਿ ਸਸਤਾ ਬਹੁਤ ਸੀਗਾ ਫੂਡ ਪੀਯੂ 'ਚ, ਵੱਧ ਤੋਂ ਵੱਧ ਚਾਰ ਪੰਜ ਸੌ ਬਿੱਲ ਆਉਣਾ, ਤੇ ਉਹ ਵੀ ਇੱਦਾਂ ਲੱਗਦਾ ਹੁੰਦਾ ਸੀ ਉਸ ਟਾਈਮ ਕਿ ਸ਼ਿਟ ਯਾਰ, ਓ ਗੋਡ, ਵਿੱਚ ਹਾਂ ਵੀ ਚਾਰ ਸੌ ਬਿੱਲ ਆ ਗਿਆ ਇਸ ਵਾਰ ਤਾਂ, ਕਿ ਯਾਰ ਤੇਰਾ, ਉਹਨੇ ਕਹਿਣਾ ਮੇਰਾ ਢਾਈ ਸੌ ਆਇਆ ਯਾਰ, ਯਾਰ ਮੇਰਾ ਚਾਰ ਸੌ ਕਿਵੇਂ ਆ ਗਿਆ, ਹੈ ਨਾ।
ਹਾਂ ਹਾਂ। ਹੂੰ। ਹੁਣ ਐਡੇ ਪੈਸੇ ਕਿੱਥੋਂ ਲਿਆਈਏ? ਹਾਂ ਹਾਂ।
ਉਹ ਉਸ ਟਾਈਮ ਨਾ ਉਹ ਵੀ ਇੰਨਾ ਵੱਡਾ ਅਮਾਊਂਟ ਲੱਗਦਾ ਹੁੰਦਾ ਸੀਗਾ। ਔਰ ਸ਼ੋਪਿੰਗ ਤਾਂ ਜਿਵੇਂ ਸਭ ਨੂੰ ਪਤਾ ਹੈ ਆਪਾਂ ਪੰਦਰਾਂ 'ਚ ਹੀ ਕਰਕੇ ਆਉਂਦੇ ਹੁੰਦੇ ਸੀਗੇ, ਕਿਉਂਕਿ ਜਮੇ ਸਾਹਮਣੇ ਪੈਂਦੀ ਹੁੰਦੀ ਸੀਗੀ, ਤਾਂ ਉੱਥੇ ਹੀ ਜਾਣਾ।
<laughs> ਹਾਂ।
ਤਾਂ ਉਹ ਜਿਹੜਾ ਲਾਈਫ ਸਟਾਈਲ ਸੀ ਨਾ ਬੜਾ ਵਧੀਆ ਸੀ, ਲੇਕਿਨ ਉਦੋਂ ਇੰਨੀ ਟੈਨਸ਼ਨ ਨਹੀਂ ਹੁੰਦੀ ਸੀਗੀ।
ਹੂੰ
ਹੁਣ ਥੋੜ੍ਹਾ ਜਿਹਾ ਐਂ ਹੋ ਗਿਆ ਕਿ ਦਿਖਾਵਾ ਥੋੜ੍ਹਾ ਜ਼ਿਆਦਾ ਹੋ ਗਿਆ ਮੈਨੂੰ ਲੱਗਦਾ।
ਹੂੰ। ਇੱਕ ਸਟੇਟਸ ਮੇਨਟੇਨ ਕਰਨ ਵਾਲੀ ਬਿਮਾਰੀ ਬਹੁਤ ਭੈੜੀ ਹੈ,
ਬਹੁਤ ਖਤਰਨਾਕ ਬਿਮਾਰੀ ਹੈ ਇਹ।
ਮੰਨਦੇ ਹੋ?
ਬਿਲਕੁਲ।
ਇੰਡਸਟਰੀ 'ਚ ਬਹੁਤ ਜ਼ਿਆਦਾ ਹੈ।
ਇਹ ਡਿਪਰੈਸ਼ਨ ਦਾ ਕਾਰਨ ਹੋ ਸਕਦੀ ਆ, ਹੈਗੀ ਵੀ ਹੈ,
ਹਾਂ, ਬਿਲਕੁਲ।
ਹੈਗੀ ਹੈ।